ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਆਪਾਂ YouTube ਤੇ ਆਪਣਾ ਬਲੌਗ ਪਾ ਰਹੇ ਹਾਂ ਤੇ ਅੱਜ ਆਪਣਾ ਆਪਣਾ ਵਰਕਆਊਟ ਦਿਖਾ ਰਹੇ ਹਾਂ ਕਿ ਆਪਾਂ ਵਰਕਆਊਟ ਦੇ ਵਿੱਚ ਕੀ ਕੁਝ ਕਰਦੇ ਹਾਂ। ਤੇ ਬਾਕੀ ਦੇਖੋ ਬਾਈ ਸਾਰੇ ਜਣੇ ਆਪਣਾ ਵਰਕਆਊਟ ਸਟਾਰਟਿੰਗ ਤੋਂ। ਲਓ ਬਾਈ ਜੀ, ਆਪਾਂ ਪੀਟੀ ਕਰ ਲਈ ਹੈ ਤੇ ਹੁਣ ਆਪਾਂ ਪੁਸ਼ਅਪ ਲਗਾਵਾਂਗੇ। ਤੇ ਦੇਖੋ ਬਾਈ ਜੀ ਸਾਰੇ ਜਣੇ। ਲਓ ਜੀ, ਆਪਾਂ ਪੁਸ਼ਅਪ ਲਗਾ ਲਏ ਨੇ ਤੇ ਪੁਸ਼ਅਪ ਤੋਂ ਬਾਅਦ ਇਹ ਹੁਣ ਆਪਾਂ ਜਿਮ ਵਾਲਾ ਵਰਕਆਊਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਡੰਬਲ ਲਾਵਾਂਗੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਸ਼ੋਲਡਰ ਵਾਲੀ ਐਕਸਰਸਾਈਜ਼ ਲਾਵਾਂਗੇ। ਤੇ ਸਾਰੇ ਜਣੇ ਦੇਖੋ ਬਾਈ, ਸਪੋਰਟ ਕਰੋ।
ਸ਼ੋਲਡਰ ਐਕਸਰਸਾਈਜ਼ ਤੋਂ ਬਾਅਦ ਆਪਾਂ ਕਰਾਂਗੇ ਬਾਈ ਬਾਹਾਂ ਵਾਲੀ ਐਕਸਰਸਾਈਜ਼ ਇੱਕ ਹੋਰ। ਤੇ ਕਿਵੇਂ ਲੱਗਿਆ ਆਪਣਾ ਵਰਕਆਊਟ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਕਰਦੇ ਹਾਂ ਦੂਜੀ ਐਕਸਰਸਾਈਜ਼। ਦੇਖੋ ਬਾਈ ਸਾਰੇ, ਆਪਣਾ ਦਸ ਕਿਲੋ ਵਜਨ ਹੈ ਜੀ। ਤੇ ਦੇਖੋ ਬਾਈ, ਇਹ ਐਕਸਰਸਾਈਜ਼ ਕੰਪਲੀਟ ਹੋਣ ਤੋਂ ਬਾਅਦ ਹੁਣ ਆਪਾਂ ਇੱਕ ਹੋਰ ਵਰਕਆਊਟ ਕਰਾਂਗੇ। ਇਸ ਤੋਂ ਬਾਅਦ ਆਪਾਂ ਡਾਇਮੰਡ ਪੁਸ਼ਅਪ ਲਗਾਵਾਂਗੇ ਤੇ ਤੁਹਾਨੂੰ ਜੋ ਤੁਹਾਨੂੰ ਹੁਣ ਲਗਾ ਕੇ ਦਿਖਾਉਣਾ ਮੈਂ। ਤੇ ਬਾਈ ਟਰਾਈ ਜ਼ਰੂਰ ਕਰਿਓ, ਚੈਸਟ ਵਾਸਤੇ ਸਭ ਤੋਂ ਵਧੀਆ ਪੁਸ਼ਅਪ ਨੇ, ਇਸ ਨਾਲ ਆਪਣੀ ਚੈਸਟ ਸਭ ਤੋਂ ਜ਼ਿਆਦਾ ਗਰੋਥ ਹੁੰਦੀ ਹੈ। ਤੇ ਦੇਖੋ ਬਾਈ ਸਾਰੇ, ਹੱਥਾਂ ਨੂੰ ਡਾਇਮੰਡ ਪੁਸ਼ਅਪ ਵਿੱਚ ਰੱਖਣਾ ਹੁੰਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬੋਡੀ ਆਪਣੀ ਪੰਪ ਵਿੱਚ ਆ ਚੁੱਕੀ ਹੈ। ਤੇ ਕਿੱਦਾਂ ਲੱਗਿਆ ਬਾਈ ਸਾਹਿਬ, ਲਾਈਕ ਕਮੈਂਟ ਕਰਕੇ ਦੱਸੋ। ਇਸ ਤੋਂ ਬਾਅਦ ਆਪਾਂ ਲਾਵਾਂਗੇ ਡੰਡ। ਆਹ ਐਕਸਰਸਾਈਜ਼ ਨਾਲ ਆਪਣੇ ਲੱਤਾਂ ਵਿੱਚ ਬਹੁਤ ਪਾਵਰ ਪੈਂਦੀ ਹੈ ਤੇ ਵੱਧ ਤੋਂ ਵੱਧ ਬਾਈ ਟਰਾਈ ਕਰੋ, ਜਿਸ ਨਾਲ ਆਪਣੀ ਸਿਹਤ ਵੀ ਸਹੀ ਰਹਿੰਦੀ ਹੈ। ਤੇ ਆਪਣਾ ਅੱਜ ਦਾ ਬਲੌਗ ਇੱਥੇ ਹੀ ਖਤਮ ਹੁੰਦਾ ਹੈ। ਤੇ ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਕਰਕੇ ਦੱਸੋ ਕਿੱਦਾਂ ਲੱਗੀ ਤੁਹਾਨੂੰ ਆਪਣਾ ਬਲੌਗ।